ਟੋਟਲ ਵੈਰਾਈਟੀਜ਼ ਕਿੰਨੀਆਂ ਹੁੰਦੀਆਂ ਨੇ ਮਸ਼ਰੂਮ ਦੀਆਂ?
ਜਿਹੜੀਆਂ ਵੈਰਾਈਟੀਜ਼ ਆ, ਬਹੁਤ ਸਾਰੀਆਂ ਵੈਰਾਈਟੀਜ਼ ਨੇ, ਜਿੱਦਾਂ ਕਿ ਅਰਾਊਂਡ ਚੌਦਾਂ ਹਜ਼ਾਰ ਸਪੀਸੀਜ਼ ਨੇ ਮਸ਼ਰੂਮ, ਜਿਹੜੇ ਫੰਗਲ ਸਪੀਸੀਜ਼ ਨੇ, ਉਹਨਾਂ ਦੇ ਵਿੱਚੋਂ ਜਿਹੜੀਆਂ ਤੇਈ ਤੋਂ ਚੌਵੀ ਜਿਹੜੀਆਂ ਕਮਰਸ਼ੀਅਲੀ ਕਲਟੀਵੇਟ ਹੋ ਰਹੀਆਂ, ਪਰ ਜਿਹੜੀ ਪੀਏਯੂ ਨੇ ਰਿਕਮੈਂਡ ਕੀਤੀਆਂ ਵੈਰਾਈਟੀਜ਼ ਨੇ, ਉਹ ਪੰਜ ਵੈਰਾਈਟੀਜ਼ ਨੇ। ਉਹ ਵੈਰਾਈਟੀਜ਼ ਜਿਹੜੀਆਂ ਅਸੀਂ ਸਰਦੀਆਂ 'ਚ ਵੀ ਲਗਾ ਸਕਦੇ ਹਾਂ, ਗਰਮੀਆਂ 'ਚ ਵੀ ਲਗਾ ਸਕਦੇ ਹਾਂ, ਤਾਂ ਕਿ ਸਾਰਾ ਸਾਲ ਮਸ਼ਰੂਮ ਦੀ ਪ੍ਰੋਡਕਸ਼ਨ ਹੋ ਸਕੇ।
ਮੈਮ, ਜਿਹੜਾ ਆਪਾਂ ਨਾਰਮਲ ਘਰਾਂ ਦੇ ਵਿੱਚ ਯੂਜ਼ ਕਰਦੇ ਹਾਂ, ਮਾਰਕੀਟ ਦੇ ਵਿੱਚ ਅਵੇਲੇਬਲ ਮਿਲਦੇ ਨੇ, ਉਹ ਕਿਹੜੇ ਮਸ਼ਰੂਮ ਹੁੰਦੇ ਨੇ?
ਜਿਹੜੇ ਮਾਰਕੀਟ 'ਚ ਅਵੇਲੇਬਲ ਹੁੰਦੇ ਆ, ਉਹ ਜ਼ਿਆਦਾਤਰ ਅਸੀਂ ਬਟਨ, ਜਿੰਨੀ ਵੀ ਚਾਹੇ ਪੰਜਾਬ ਦੀ ਗੱਲ ਕਰਦੇ ਹਾਂ ਜਾਂ ਇੰਡੀਆ ਦੀ ਗੱਲ ਕਰਦੇ ਹਾਂ, ਸਾਡੇ ਕੋਲ ਜ਼ਿਆਦਾਤਰ ਬਟਨ ਦੀ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਹੈ। ਮਾਰਕੀਟ 'ਚ ਬਟਨ ਮਸ਼ਰੂਮ ਆਉਂਦੀ ਹੈ। ਉਸ ਤੋਂ ਇਲਾਵਾ ਅੱਜ ਕੱਲ੍ਹ ਜਿਹੜੇ ਲੋਕ ਹੈਗੇ ਆ, ਓਇਸਟਰ ਮਸ਼ਰੂਮ ਵੱਲ ਵੀ ਆਪਣਾ ਰੁਝੇਵਾਂ ਦੇ ਰਹੇ ਆ। ਜਿੰਨੀਆਂ ਵੀ ਪੋਇਜ਼ਨਸ ਵੈਰਾਈਟੀਜ਼ ਨੇ, ਉਹ ਦੇਖਣ ਨੂੰ ਬਹੁਤ ਸੋਹਣੀਆਂ ਲੱਗਦੀਆਂ, ਰੰਗਦਾਰ ਹੁੰਦੀਆਂ। ਸੋ ਜਿੰਨੀਆਂ ਵੀ ਰੰਗਦਾਰ ਵੈਰਾਈਟੀਜ਼ ਨੇ, ਉਹ ਸਾਰੀਆਂ ਹੀ ਪੋਇਜ਼ਨਸ ਵੈਰਾਈਟੀਜ਼ ਹੁੰਦੀਆਂ।
ਹੂੰ ਬਿਲਕੁਲ।
ਉਹਨਾਂ ਵੈਰਾਈਟੀਜ਼ ਨੂੰ ਸਾਨੂੰ ਖਾਣਾ ਨਹੀਂ ਚਾਹੀਦਾ ਬਿਨਾਂ ਟੈਸਟ ਕੀਤੇ। ਇਹ ਆਹ ਵਾਲੀ ਵੈਰਾਈਟੀ ਹੈ, ਇਹ ਬਰਾਊਨ ਵੈਰਾਈਟੀ ਹੈ, ਇਹਨੂੰ ਪੋਰਤਾਬੈਲੋ ਕਹਿੰਦੇ ਆ। ਬਟਨ ਮਸ਼ਰੂਮ ਦੀ ਵੈਰਾਈਟੀ ਹੈ ਪੋਰਤਾਬੈਲੋ ਮਸ਼ਰੂਮ। ਆਹ ਨੀਚੇ ਵੈਰਾਈਟੀ ਲੱਗੀ ਹੋਈ ਹੈ, ਇਹ ਵਾਈਟ ਵਾਈਟ ਬਟਨ ਮਸ਼ਰੂਮਸ।
ਮੈਮ, ਇਹਨਾਂ ਦਾ ਸਾਈਜ਼ ਆਪਾਂ ਦੇਖ ਸਕਦੇ ਹਾਂ ਕਾਫੀ ਬਿਗ ਹੈਗਾ ਨਾ, ਨਾਰਮਲ ਜਿੱਦਾਂ ਮਾਰਕੀਟ 'ਚ ਹੁੰਦਾ ਸਮੋਲ ਸਾਈਜ਼ ਹੀ ਹੁੰਦਾ।
ਹਾਂਜੀ ਹਾਂਜੀ। ਦੇਖੋ, ਡਿਫਰੈਂਟ ਡਿਫਰੈਂਟ ਸਟ੍ਰੇਨਸ ਆਉਂਦੀਆਂ ਨੇ, ਉਹਨਾਂ ਦੇ ਵਿੱਚੋਂ ਜਿੱਦਾਂ ਕੁਛ ਸਾਈਜ਼ ਜਿਹੜਾ ਵੱਡਾ ਹੋ ਜਾਂਦਾ। ਹੁਣ ਵੈਸੇ ਵੀ ਮੌਸਮ ਜਿਹੜਾ ਥੋੜ੍ਹਾ ਜਿਹਾ ਚੇਂਜ ਹੋ ਰਿਹਾ ਤੇ ਚਲੇ ਜਾਣ ਵਾਲਾ ਮੌਸਮ ਹੈਗਾ। ਸਾਡੇ ਕੋਲ ਅਸੀਂ ਚਾਰ ਰੈਕਸ ਲਗਾਏ ਹੋਏ ਨੇ। ਇਹ ਸਾਡੇ ਪੰਦਰਾਂ ਬਾਏ ਤੀਹ ਦਾ ਕਮਰਾ। ਸੋ ਇਸ ਕਮਰੇ ਦੇ ਵਿੱਚ ਅਸੀਂ ਅਗਰ ਇੱਦਾਂ ਬੈਗਸ ਰੱਖਦੇ ਹਾਂ ਚਾਰ ਲੇਅਰਸ ਦੇ ਵਿੱਚ, ਅਰਾਊਂਡ ਹਜ਼ਾਰ ਕੁ ਬੈਗ ਆ ਜਾਂਦਾ।
ਓਕੇ ਜੀ।
ਸਾਡਾ ਇਹ ਢਾਈ ਕਿਲੋ ਦਾ ਬੈਗ ਹੈ। ਇਸ ਬੈਗ ਦੇ ਵਿੱਚੋਂ ਸਾਨੂੰ ਅਰਾਊਂਡ ਦੋ ਕਿਲੋ ਮਸ਼ਰੂਮਸ ਨਿਕਲਦੀ ਹੈ।
ਓਕੇ।
ਜਿਹੜੇ ਸਾਡੇ ਕੋਲ ਬਟਨ ਦਾ ਬੈਗ ਉਹ ਪੰਜ ਕਿਲੋ ਦਾ ਬੈਗ ਹੁੰਦਾ, ਉਹਦੇ ਵਿੱਚੋਂ ਸਾਨੂੰ ਅਰਾਊਂਡ ਡੇਢ ਕੁ ਕਿਲੋ ਮਸ਼ਰੂਮ ਨਿਕਲ ਆਉਂਦੀ ਹੈ। ਅਸੀਂ ready to use bags supply ਕਰਦੇ ਹਾਂ, ਜਿੱਦਾਂ ਕਿ ਹੁਣ ਇਹ ਵਾਲੇ ਬੈਗ ਅਸੀਂ ਦੇ ਸਕਦੇ ਹਾਂ ਫਾਰਮਰਸ ਨੂੰ, ਉਸੇ ਤਰ੍ਹਾਂ ਬਟਨ ਦੇ ਬੈਗਸ ਅਸੀਂ ਸਪਲਾਈ ਕਰਦੇ ਹਾਂ। ਅਤੇ ਉਹਦੇ ਨਾਲ ਕੀ ਹੈ ਕਿ ਫਾਰਮਰਸ ਜਾਂ ਫਿਰ ਜਿਹੜੇ ਹੋਰ ਅਰਬਨ ਪੀਪਲ ਨੇ, ਉਹ ਵੀ ਆਪਣੇ ਘਰ ਲਿਜਾ ਕੇ ਉਹ ਬੈਗਸ ਰੱਖ ਕੇ ਆਪਣੇ ਸਾਹਮਣੇ ਆਪਣੇ ਆਪ ਤੁੜਾਈ ਕਰਕੇ ਮਸ਼ਰੂਮਸ ਲੈ ਸਕਦੇ ਆ।
ਹੁਣ ਜੇ ਆਪਾਂ ਗੱਲ ਕਰੀਏ ਜਿੱਦਾਂ ਅੱਜ ਕੱਲ੍ਹ ਕੰਜ਼ਿਊਮਰਸ ਦਾ ਨਾ ਮਸ਼ਰੂਮਸ ਦੇ ਵਿੱਚ ਕਾਫੀ ਰੁਝਾਨ ਹੋ ਰਿਹਾ, ਤੇ ਜੇਕਰ ਕਿਸੇ ਨੇ ਬਿਜ਼ਨਸ ਆਈਡੀਆ ਦੇ ਹਿਸਾਬ ਨਾਲ ਇਹਨੂੰ ਸਟਾਰਟ ਕਰਨਾ ਹੋਵੇ, ਉਹ ਕਿਵੇਂ ਕਰ ਸਕਦਾ?
ਐਂਟਰਪ੍ਰੀਨਿਓਰਸ਼ਿਪ ਲਈ ਸਾਨੂੰ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਟ੍ਰੇਨਿੰਗ, ਉਹ ਲੈਣੀ ਬਹੁਤ ਜ਼ਰੂਰੀ ਹੈ।
ਹੂੰ।
ਅਤੇ ਉਸ ਤੋਂ ਬਾਅਦ ਹੀ ਫਿਰ ਅਸੀਂ ਆਪਣੀ ਸਪੇਸ ਦਾ ਦੇਖਦੇ ਹਾਂ ਕਿ ਸਾਡੇ ਕੋਲ ਜਗ੍ਹਾ ਕਿੰਨੀ ਹੈ। ਉਸ ਤੋਂ ਇਲਾਵਾ ਫਿਰ ਅਸੀਂ ਫਾਈਨੈਂਸ ਚੈੱਕ ਕਰਦੇ ਹਾਂ ਵੀ ਸਾਡੇ ਕੋਲ ਜਿੰਨੇ ਵੀ ਪੈਸੇ ਲੱਗਣੇ ਆ, ਵੀ ਐਂਟਰਪ੍ਰੀਨਿਓਰ ਅਸੀਂ ਬਣਨ ਲਈ ਸਾਨੂੰ ਕੁਛ ਨਾ ਕੁਛ ਇਨਵੈਸਟਮੈਂਟ ਕਰਨੀ ਪੈਣੀ ਹੈ, ਫਿਰ ਹੀ ਅਸੀਂ ਜਿਹੜਾ ਆਪਣਾ ਇੱਕ ਕਮਰਸ਼ੀਅਲ ਫਾਰਮ ਖੜ੍ਹਾ ਕਰ ਸਕਦੇ ਹਾਂ।
ਡੈਫੀਨੇਟਲੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਜੋ ਚੀਜ਼ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਤੁਸੀਂ ਕਾਫੀ ਚਾਵਾਂ ਨਾਲ ਇਹਨੂੰ ਖਾਂਦੇ ਹੋ। ਜਾਂ ਗੱਲ ਕਰੀਏ ਤਾਂ ਗੱਲ ਖੁੰਬਾਂ ਦੀ ਕਰਨ ਲੱਗੇ ਹਾਂ ਆਪਾਂ, ਯਾਨੀ ਕਿ ਮਸ਼ਰੂਮ। ਮਸ਼ਰੂਮ ਸਾਰਿਆਂ ਦੇ ਲਗਭਗ ਫੇਵਰਟ ਹੁੰਦੇ ਨੇ, ਤੇ ਅੱਜ ਇਹਦੀ ਖੇਤੀ ਦੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਉਗਾਏ ਜਾਂਦੇ ਨੇ, ਕਿਹੜਾ ਕਿਹੜਾ ਯਾਨੀ ਕਹਿ ਲਓ ਮੌਸਮ ਦੇ ਵਿੱਚ ਉਗਾਏ ਜਾਂਦੇ ਨੇ ਤੇ ਟਾਈਮ ਪੀਰੀਅਡ ਕੀ ਹੁੰਦਾ। ਸਾਡੇ ਨਾਲ ਡਾਕਟਰ ਸ਼ਿਵਾਨੀ ਮੌਜੂਦ ਨੇ ਪੀਏਯੂ ਤੋਂ, ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਮੈਮ,
ਹਾਂਜੀ ਸਰ।
ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਬਤੌਰ ਸਹਾਇਕ ਵਿਗਿਆਨੀ ਕੰਮ ਕਰ ਰਹੀ ਹਾਂ ਅਤੇ ਜਿੰਨਾ ਵੀ ਮਸ਼ਰੂਮ ਦਾ ਕੰਮ ਹੋ ਰਿਹਾ, ਉਹ ਅਸੀਂ ਸਾਡੇ ਤਿੰਨ ਮੈਂਬਰਸ ਨੇ, ਤਿੰਨ ਫੈਕਲਟੀ ਮੈਂਬਰਸ ਨੇ ਜਿਹੜੇ ਕਿ ਸਾਰਾ ਇਹ ਕੰਮ ਦੇਖ ਰਹੇ ਨੇ।
ਮੈਮ, ਮਸ਼ਰੂਮਸ ਤਾਂ ਸਾਰਿਆਂ ਦੇ ਫੇਵਰੇਟ ਹੁੰਦੇ ਨੇ ਮੋਸਟਲੀ, ਹੈ ਨਾ? ਤੇ ਮੈਂ ਗੱਲ ਕਰੂੰਗਾ ਕਿ ਇਹਦੀ ਖੇਤੀ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ?
ਜਿਹੜੀ ਮਸ਼ਰੂਮ ਹੈਗੀ ਹੈ, ਬੇਸਿਕਲੀ ਇਹ ਫੰਗਸ ਹੁੰਦੀ ਹੈ, ਐਡੀਬਲ ਫੰਜਾਈ, ਜਿਹਨੂੰ ਅਸੀਂ ਖਾ ਸਕਦੇ ਹਾਂ। ਇਹਦੀ ਖੇਤੀ ਜਿਹੜੀ ਹੈ, ਜਿੰਨੀ ਵੀ ਸਾਡੇ ਕੋਲ ਤੂੜੀ ਜਾਂ ਪਰਾਲੀ ਹੈ, ਖੇਤੀਬਾੜੀ ਦੀ ਰਹਿੰਦ ਖੂੰਹਦ, ਉਹਦੀ ਵਰਤੋਂ ਕਰਕੇ ਅਸੀਂ ਖੁੰਬਾਂ ਨੂੰ ਉਗਾ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਨੂੰ ਟ੍ਰੇਨਿੰਗ ਜਿਹੜੀ ਹੈ ਉਹ ਲੈਣੀ ਬਹੁਤ ਜ਼ਰੂਰੀ ਹੈ। ਟ੍ਰੇਨਿੰਗ ਤੋਂ ਬਾਅਦ ਹੀ ਅਸੀਂ ਜਿਹੜਾ ਨੈਕਸਟ ਸਟੈਪ ਹੈ ਉਹ ਲੈ ਸਕਦੇ ਹਾਂ, ਤਾਂ ਕਿ ਅਸੀਂ ਮਸ਼ਰੂਮ ਦੀ ਕਲਟੀਵੇਸ਼ਨ ਕਰ ਸਕੀਏ।
ਬਿਲਕੁਲ। ਤੇ ਮੈਮ, ਜਿੱਦਾਂ ਇਹਦੀਆਂ ਟੋਟਲ ਵੈਰਾਈਟੀਜ਼ ਕਿੰਨੀਆਂ ਹੁੰਦੀਆਂ ਨੇ ਮਸ਼ਰੂਮ ਦੀਆਂ?
ਜਿਹੜੀਆਂ ਵੈਰਾਈਟੀਜ਼ ਆ, ਬਹੁਤ ਸਾਰੀਆਂ ਵੈਰਾਈਟੀਜ਼ ਨੇ, ਜਿੱਦਾਂ ਕਿ ਅਰਾਊਂਡ ਫੋਰਟੀਨ ਥਾਊਸੈਂਡ ਸਪੀਸੀਜ਼ ਨੇ ਮਸ਼ਰੂਮ, ਜਿਹੜੇ ਫੰਗਲ ਸਪੀਸੀਜ਼ ਨੇ, ਉਹਨਾਂ ਦੇ ਵਿੱਚੋਂ ਜਿਹੜੀਆਂ ਤੇਈ ਤੋਂ ਚੌਵੀ ਜਿਹੜੀਆਂ ਕਮਰਸ਼ੀਅਲੀ ਕਲਟੀਵੇਟ ਹੋ ਰਹੀਆਂ, ਪਰ ਜਿਹੜੀ ਪੀ ਏ ਯੂ ਨੇ ਰਿਕਮੈਂਡ ਕੀਤੀਆਂ ਵੈਰਾਈਟੀਜ਼ ਨੇ, ਉਹ ਪੰਜ ਵੈਰਾਈਟੀਜ਼ ਨੇ। ਉਹ ਵੈਰਾਈਟੀਜ਼ ਜਿਹੜੀਆਂ ਅਸੀਂ ਸਰਦੀਆਂ 'ਚ ਵੀ ਲਗਾ ਸਕਦੇ ਹਾਂ, ਗਰਮੀਆਂ 'ਚ ਵੀ ਲਗਾ ਸਕਦੇ ਹਾਂ, ਤਾਂ ਕਿ ਸਾਰਾ ਸਾਲ ਮਸ਼ਰੂਮ ਦੀ ਪ੍ਰੋਡਕਸ਼ਨ ਹੋ ਸਕੇ।
ਮੈਮ, ਜਿਹੜਾ ਆਪਾਂ ਨਾਰਮਲ ਘਰਾਂ ਦੇ ਵਿੱਚ ਯੂਜ਼ ਕਰਦੇ ਹਾਂ, ਮਾਰਕੀਟ ਦੇ ਵਿੱਚ ਅਵੇਲੇਬਲ ਮਿਲਦੇ ਨੇ, ਉਹ ਕਿਹੜੇ ਮਸ਼ਰੂਮ ਹੁੰਦੇ ਨੇ?
ਜਿਹੜੇ ਮਾਰਕੀਟ 'ਚ ਅਵੇਲੇਬਲ ਹੁੰਦੇ ਆ, ਉਹ ਜ਼ਿਆਦਾਤਰ ਅਸੀਂ ਬਟਨ, ਜਿੰਨੀ ਵੀ ਚਾਹੇ ਪੰਜਾਬ ਦੀ ਗੱਲ ਕਰਦੇ ਹਾਂ ਜਾਂ ਇੰਡੀਆ ਦੀ ਗੱਲ ਕਰਦੇ ਹਾਂ, ਸਾਡੇ ਕੋਲ ਜ਼ਿਆਦਾਤਰ ਬਟਨ ਦੀ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਹੈ। ਮਾਰਕੀਟ 'ਚ ਬਟਨ ਮਸ਼ਰੂਮ ਆਉਂਦੀ ਹੈ। ਉਸ ਤੋਂ ਇਲਾਵਾ ਅੱਜ ਕੱਲ੍ਹ ਜਿਹੜੇ ਲੋਕ ਹੈਗੇ ਆ, ਓਇਸਟਰ ਮਸ਼ਰੂਮ ਵੱਲ ਵੀ ਆਪਣਾ ਰੁਝੇਵਾਂ ਦੇ ਰਹੇ ਆ।
ਕਰਦੇ ਆਪਾਂ ਪੋਇਜ਼ਨ ਵਾਲੇ ਜਿਹੜੇ ਹੁੰਦੇ ਨੇ ਮਸ਼ਰੂਮ, ਤੇ ਇਹਨਾਂ ਦੇ ਵਿੱਚ ਜਾਣ ਪਹਿਚਾਣ ਕਿਵੇਂ ਹੋ ਸਕਦੀ ਹੈ?
ਹਾਂਜੀ, ਦੇਖੋ, ਵੱਖ-ਵੱਖ ਵੈਰਾਈਟੀਜ਼ ਨੇ ਹੁੰਦੀਆਂ। ਇੱਕ ਤਾਂ ਐਡੀਬਲ ਵੈਰਾਈਟੀ ਜਿਹਨੂੰ ਅਸੀਂ ਖਾ ਸਕਦੇ ਹਾਂ, ਮੈਡੀਸਨਲ ਜਿਹਨੂੰ ਅਸੀਂ ਦਵਾਈ ਦੇ ਰੂਪ 'ਚ ਵਰਤ ਸਕਦੇ ਹਾਂ, ਅਤੇ ਤੀਜੇ ਨੰਬਰ 'ਤੇ ਹੁੰਦੀ ਹੈ ਪੋਇਜ਼ਨਸ ਵੈਰਾਈਟੀ, ਜਿਹੜੀ ਜ਼ਹਿਰੀਲੀਆਂ ਖੁੰਬਾਂ ਹੁੰਦੀਆਂ।
ਹੂੰ
ਜਿਹੜੀਆਂ ਵੈਸੇ ਤਾਂ ਦੇਖੋ ਆਮ ਤੌਰ 'ਤੇ ਜਿੰਨੇ ਵੀ ਜਦੋਂ ਵਾਈਲਡ ਮਸ਼ਰੂਮਸ ਲੱਗਦੀਆਂ, ਜਦੋਂ ਬਰਸਾਤਾਂ ਪੈਂਦੀਆਂ, ਉਦੋਂ ਸਾਡੇ ਵਾਈਲਡ ਮਸ਼ਰੂਮਸ ਲੱਗ ਜਾਂਦੀਆਂ, ਪਰ ਸਾਨੂੰ ਉਹ ਵੈਰਾਈਟੀਜ਼ ਖਾਣੀਆਂ ਨਹੀਂ ਚਾਹੀਦੀਆਂ ਜਦੋਂ ਤੱਕ ਅਸੀਂ ਉਹਨੂੰ ਟੈਸਟ ਨਹੀਂ ਕਰਾਉਂਦੇ ਲੈਬ ਦੇ ਵਿੱਚ, ਉਹਦੇ ਬਾਇਓਕੈਮੀਕਲ ਐਨਾਲਿਸਿਸ ਨਹੀਂ ਹੁੰਦੇ, ਉਹਦਾ ਮੋਲੀਕੂਲਰ ਐਨਾਲਿਸਿਸ ਨਹੀਂ ਹੁੰਦਾ, ਉਦੋਂ ਤੱਕ ਉਹ ਜਿਹੜੀ ਮਸ਼ਰੂਮ ਆ ਖਾਣ ਯੋਗ ਨਹੀਂ ਹੈਗੀ। ਪਰ ਫਿਰ ਵੀ ਜਿੰਨੀਆਂ ਵੀ ਪੋਇਜ਼ਨਸ ਵੈਰਾਈਟੀਜ਼ ਨੇ, ਉਹ ਦੇਖਣ ਨੂੰ ਬਹੁਤ ਸੋਹਣੀਆਂ ਲੱਗਦੀਆਂ, ਰੰਗਦਾਰ ਹੁੰਦੀਆਂ। ਸੋ ਜਿੰਨੀਆਂ ਵੀ ਰੰਗਦਾਰ ਵੈਰਾਈਟੀਜ਼ ਨੇ, ਉਹ ਸਾਰੀਆਂ ਹੀ ਪੋਇਜ਼ਨਸ ਵੈਰਾਈਟੀਜ਼ ਹੁੰਦੀਆਂ।
ਹੂੰ ਬਿਲਕੁਲ।
ਉਹਨਾਂ ਵੈਰਾਈਟੀਜ਼ ਨੂੰ ਸਾਨੂੰ ਖਾਣਾ ਨਹੀਂ ਚਾਹੀਦਾ ਬਿਨਾਂ ਟੈਸਟ ਕੀਤੇ।
ਹੁਣ ਜੇ ਆਪਾਂ ਗੱਲ ਕਰੀਏ, ਜਿੱਦਾਂ ਅੱਜ ਕੱਲ੍ਹ ਕੰਜ਼ਿਊਮਰਸ ਦਾ ਨਾ ਮਸ਼ਰੂਮਸ ਦੇ ਵਿੱਚ ਕਾਫੀ ਰੁਝਾਨ ਹੋ ਰਿਹਾ, ਤੇ ਜੇਕਰ ਕਿਸੇ ਨੇ ਬਿਜ਼ਨਸ ਆਈਡੀਆ ਦੇ ਹਿਸਾਬ ਨਾਲ ਇਹਨੂੰ ਸਟਾਰਟ ਕਰਨਾ ਹੋਵੇ, ਉਹ ਕਿਵੇਂ ਕਰ ਸਕਦਾ?
ਸਭ ਤੋਂ ਪਹਿਲਾਂ ਜੇ ਅਗਰ ਅਸੀਂ ਬਿਜ਼ਨਸ ਦੀ ਗੱਲ ਕਰਦੇ ਹਾਂ, ਸਾਨੂੰ ਟ੍ਰੇਨਿੰਗ ਜਿਹੜੀ ਆ ਉਹ ਲੈਣੀ, ਤਾਂ ਸਾਨੂੰ ਪਤਾ ਲੱਗੇ ਵੀ ਕਿੱਦਾਂ ਅਸੀਂ ਮਸ਼ਰੂਮ ਨੂੰ ਦੇਖਣਾ, ਕਿੱਦਾਂ ਉਹਦੀ ਦੇਖਭਾਲ ਕਰਨੀ ਹੈ। ਉਸ ਤੋਂ ਬਾਅਦ ਜਦੋਂ ਟ੍ਰੇਨਿੰਗ ਲੈ ਕੇ ਤੁਸੀਂ ਜਾਂਦੇ ਹੋ, ਫਿਰ ਤੁਹਾਨੂੰ ਉੱਥੇ ਅਸੀਂ ਲੈਕਚਰ ਕਰਾਉਂਦੇ ਹਾਂ, ਜਿਹੜੇ ਕਿ ਬੈਂਕਸ ਦੇ ਲੈਕਚਰ ਹੁੰਦੇ ਆ, ਜਿਹੜੇ ਕਿ ਹੋਰਟੀਕਲਚਰ ਡਿਪਾਰਟਮੈਂਟ ਵੱਲੋਂ ਲੱਗਦਾ। ਉਹ ਹੋਰਟੀਕਲਚਰ ਡਿਪਾਰਟਮੈਂਟ ਜਿਹੜਾ ਉਹ ਸਬਸਿਡੀ ਬਾਰੇ ਜਾਣਕਾਰੀ ਦਿੰਦਾ। ਜਿੰਨੇ ਵੀ ਕਮਰਸ਼ੀਅਲੀ ਫਾਰਮਸ ਲੱਗਦੇ ਨੇ, ਉਹਦੇ ਵਿੱਚ ਚਾਲੀ ਪਰਸੈਂਟ ਦੀ ਸਬਸਿਡੀ ਜਿਹੜੀ ਹੈ ਸਰਕਾਰ ਦਿੰਦੀ ਹੈ। ਉਹ ਸਬਸਿਡੀ ਦਾ ਯੂਜ਼ ਕਰਕੇ ਤੁਸੀਂ ਆਪਣੇ ਕਮਰਸ਼ੀਅਲੀ ਕਲਟੀਵੇਟ ਵਾਲੇ ਜਿਹੜੇ ਫਾਰਮਸ ਹੈਗੇ ਉਹ ਬਣਾ ਸਕਦੇ ਆ। ਪਰ ਐਂਟਰਪ੍ਰਿਨਿਓਰਸ਼ਿਪ ਲਈ ਸਾਨੂੰ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਟ੍ਰੇਨਿੰਗ, ਉਹ ਲੈਣੀ ਬਹੁਤ ਜ਼ਰੂਰੀ ਹੈ।
ਹੂੰ
ਅਤੇ ਉਸ ਤੋਂ ਬਾਅਦ ਹੀ ਫਿਰ ਅਸੀਂ ਆਪਣੀ ਸਪੇਸ ਦਾ ਦੇਖਦੇ ਹਾਂ ਕਿ ਸਾਡੇ ਕੋਲ ਜਗ੍ਹਾ ਕਿੰਨੀ ਹੈ। ਉਸ ਤੋਂ ਇਲਾਵਾ ਫਿਰ ਅਸੀਂ ਫਾਈਨੈਂਸ ਚੈੱਕ ਕਰਦੇ ਹਾਂ ਵੀ ਸਾਡੇ ਕੋਲ ਜਿੰਨੇ ਵੀ ਪੈਸੇ ਲੱਗਣੇ ਆ, ਵੀ ਐਂਟਰਪ੍ਰਿਨਿਓਰ ਅਸੀਂ ਬਣਨ ਲਈ ਸਾਨੂੰ ਕੁਛ ਨਾ ਕੁਛ ਇਨਵੈਸਟਮੈਂਟ ਕਰਨੀ ਪੈਣੀ ਹੈ, ਫਿਰ ਹੀ ਅਸੀਂ ਜਿਹੜਾ ਆਪਣਾ ਇੱਕ ਕਮਰਸ਼ੀਅਲ ਫਾਰਮ ਖੜ੍ਹਾ ਕਰ ਸਕਦੇ ਹਾਂ ਜੀ।
ਡੈਫੀਨੇਟਲੀ ਮੈਮ। ਤਾਂ ਮੈਮ, ਇਹਦੀ ਯਾਨੀ ਕਹਿ ਲਓ ਵੀ ਜਦੋਂ ਆਪਾਂ ਬੀਜਣਾ ਇਹਨਾਂ ਨੂੰ, ਹੈ ਨਾ, ਜਦੋਂ ਮਸ਼ਰੂਮ ਆਪਾਂ ਉਗਾਉਣੇ ਨੇ ਤੇ ਹਾਰਵੈਸਟ ਕਰਨ ਦਾ ਇਹਦਾ ਟਾਈਮ ਪੀਰੀਅਡ ਕਿੰਨਾ ਹੁੰਦਾ ਆਪਸ ਦੇ ਵਿੱਚ?
ਜਦੋਂ ਦਾ ਮਸ਼ਰੂਮ ਅਸੀਂ ਲਗਾਉਂਦੇ ਹਾਂ, ਅਗਰ ਅਸੀਂ ਬਟਨ ਦੀ ਗੱਲ ਕਰਦੇ ਹਾਂ, ਹੁਣ ਜਿਹੜੀ ਸਰਦੀ ਸਰਦ ਰੁੱਤ ਚੱਲ ਰਹੀ ਹੈ, ਅਸੀਂ ਬਟਨ ਲਗਾਉਂਦੇ ਹਾਂ, ਢੀਂਗਰੀ ਲਗਾਉਂਦੇ ਹਾਂ। ਜਿਹੜੀ ਬਟਨ ਹੁੰਦੀ ਹੈ ਉਹ ਅਸੀਂ ਸਤੰਬਰ ਤੋਂ ਲੈ ਕੇ ਸ਼ੁਰੂ ਕਰ ਦਿੰਦੇ ਹਾਂ। ਜਿੱਦਾਂ ਉਹਦੇ ਵਿੱਚ ਪਹਿਲਾਂ ਕੰਪੋਸਟਿੰਗ ਹੁੰਦੀ ਹੈ, ਕੰਪੋਸਟ ਬਣਾਉਂਦੇ ਹਾਂ ਅਸੀਂ, ਫਿਰ ਉਹਦੀ ਜਦੋਂ ਕੰਪੋਸਟਿੰਗ ਤਿਆਰ ਹੋ ਜਾਂਦੀ ਹੈ ਫਿਰ ਅਸੀਂ ਸਪੋਨਿੰਗ ਕਰਦੇ ਹਾਂ, ਫਿਰ ਉਹਨੂੰ ਉਹਦੇ ਉੱਪਰ ਕੇਸਿੰਗ ਪਾਉਂਦੇ ਹਾਂ। ਸੋ ਇਹ ਜਿਹੜਾ ਓਵਰਆਲ ਪ੍ਰੋਸੈਸ ਹੈ ਦੋ ਮਹੀਨਿਆਂ ਦਾ ਪ੍ਰੋਸੈਸ ਹੈ। ਦੋ ਮਹੀਨਿਆਂ ਤੋਂ ਬਾਅਦ ਫਿਰ ਸਾਨੂੰ ਖੁੰਬਾਂ ਜਿਹੜੀਆਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਕੇਸਿੰਗ ਤੋਂ ਬਾਅਦ। ਜੇ ਅਸੀਂ ਢੀਂਗਰੀ ਦੀ ਗੱਲ ਕਰਦੇ ਹਾਂ, ਢੀਂਗਰੀ ਜਿਹੜੀ ਉਹ ਵੀ ਅਨਦਰ ਵੈਰਾਈਟੀ ਹੈ ਜਿਹੜੀ ਅਸੀਂ ਸਰਦੀਆਂ 'ਚ ਲਗਾਉਂਦੇ ਹਾਂ। ਉਹ ਵੈਰਾਈਟੀ ਹੈ ਜਿਹੜੀ ਆ ਉਹਨੂੰ ਜ- ਤੂੜੀ ਦੇ ਵਿੱਚ ਸਿੱਧੀ ਲੱਗਦੀ ਹੈ, ਕੰਪੋਸਟ ਅਸੀਂ ਨਹੀਂ ਬਣਾਉਂਦੇ। ਅਸੀਂ ਤੂੜੀ ਗਿੱਲੀ ਕਰਕੇ ਉਹਦੇ ਵਿੱਚ ਬੀਜ ਪਾ ਦਿੰਦੇ ਹਾਂ। ਬੀਜ ਪਾਉਣ ਤੋਂ ਬਾਅਦ ਜਦੋਂ ਤੁਹਾਡਾ ਵੀਹ ਤੋਂ ਬਾਈ ਦਿਨਾਂ ਦੇ ਬਾਅਦ ਰੇਸ਼ਾ ਫੈਲ ਜਾਂਦਾ, ਜਿਹਨੂੰ ਅਸੀਂ ਸਪੌਨ ਰਨ ਕਹਿੰਦੇ ਹਾਂ, ਉਹ ਤੋਂ ਬਾਅਦ ਤੁਹਾਨੂੰ ਜਿਹੜੀਆਂ ਖੁੰਬਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ।
ਯਾਨੀ ਕਿ ਇਹਨਾਂ ਦੇ ਵੀ ਬੀਜ ਹੁੰਦੇ ਨੇ, ਫੇਰ ਹੀ ਉਸ ਤੋਂ ਬਾਅਦ ਅੱਗੇ ਕਲਟੀਵੇਸ਼ਨ ਹੋਣੀ ਸ਼ੁਰੂ ਕਰਦੀ ਹੈ ਨਾ।
ਹਾਂਜੀ, ਜਿੰਨੀ ਵੀ ਮਸ਼ਰੂਮਸ ਦੀ ਗੱਲ ਕਰਦੇ ਹਾਂ, ਸਾਨੂੰ ਜਿਹੜਾ ਉਹਨਾਂ ਨੂੰ ਕਲਚਰ ਲਗਾਉਣ ਦੀ ਲੋੜ ਹੈ, ਫੰਗਸ ਲਗਾਉਣ ਦੀ ਲੋੜ ਹੈ, ਕਿਉਂਕਿ ਇਹ ਵੀ ਆਪ ਉੱਲੀ ਹੈ। ਅਤੇ ਸਾਨੂੰ ਉਹਨੂੰ ਅਸੀਂ ਬੀਜ ਕਹਿੰਦੇ ਹਾਂ ਜਾਂ ਸਪੋਨ ਕਹਿੰਦੇ ਹਾਂ ਅਸੀਂ। ਮਸ਼ਰੂਮ ਸਪੋਨ, ਹਰ ਇੱਕ ਮਸ਼ਰੂਮਸ ਦਾ ਸਪੋਨ ਹੁੰਦਾ, ਉਹ ਸਪੋਨ ਤੋਂ ਬਾਅਦ ਹੀ ਤੁਸੀਂ ਖੁੰਬਾਂ ਲਗ- ਨਿਕਲ ਸਕਦੀਆਂ ਨੇ।
ਠੀਕ ਹੈ ਜੀ। ਤਾਂ ਮੈਮ ਇਹਦੇ ਵਾਸਤੇ ਅ, ਕੋਈ ਸਪੈਸ਼ਲ ਟੈਂਪਰੇਚਰ ਵੀ ਮੇਨਟੇਨ ਕਰਕੇ ਰੱਖਣਾ ਪੈਂਦਾ ਫਾਰਮ ਦੇ ਵਿੱਚ?
ਜਿਹੜੀ ਤਾਂ ਬਟਨ ਮਸ਼ਰੂਮ ਦੀ ਗੱਲ ਕਰਦੇ ਹਾਂ, ਉਹਦੇ ਲਈ ਟੈਂਪਰੇਚਰ ਜਦੋਂ ਤਾਂ ਰੇਸ਼ਾ ਫੈਲਦਾ, ਜਿਹਨੂੰ ਅਸੀਂ ਸਪੌਨ ਰਨ ਪੀਰੀਅਡ ਕਹਿੰਦੇ ਹਾਂ, ਉਸ ਟਾਈਮ 'ਤੇ ਸਾਡਾ ਵੀਹ ਤੋਂ ਤੇਈ ਡਿਗਰੀ ਟੈਂਪਰੇਚਰ ਹੋਣਾ ਚਾਹੀਦਾ। ਜਦੋਂ ਅਸੀਂ ਕੇਸਿੰਗ ਮਿੱਟੀ ਪਾ ਦਿੰਦੇ ਹਾਂ ਉਹਦੇ ਵਿੱਚ, ਜਦੋਂ ਰੇਸ਼ਾ ਫੈਲ ਜਾਂਦਾ, ਕੇਸਿੰਗ ਮਿੱਟੀ ਪਾਉਣ ਤੋਂ ਬਾਅਦ ਜਦੋਂ ਫਰੂਟਿੰਗ ਨਿਕਲਦੀ ਹੈ ਉਦੋਂ ਚੌਦਾਂ ਤੋਂ ਅਠਾਰਾਂ ਡਿਗਰੀ ਟੈਂਪਰੇਚਰ ਹੋਣਾ ਚਾਹੀਦਾ। ਅਤੇ ਜਿਹੜੀ ਓਇਸਟਰ ਮਸ਼ਰੂਮ ਹੈ ਉਹਨੂੰ ਲਗਾਉਣ ਦੇ ਲਈ ਸਾਨੂੰ ਤਾਪਮਾਨ ਜਿਹੜਾ ਵੀਹ ਤੋਂ ਤੀਹ ਡਿਗਰੀ ਹੋਣਾ ਚਾਹੀਦਾ।
ਮੈਮ ਆਪਣੇ ਪਿੱਛੇ ਜਿਹੜਾ ਫਾਰਮ ਹੈਗਾ, ਇਹ ਕਿਸ ਮਸ਼ਰੂਮ ਦੀ ਵੈਰਾਈਟੀ ਦਾ ਫਾਰਮ ਹੈਗਾ ਜੀ?
ਅਸੀਂ ਇਸ ਟਾਈਮ 'ਤੇ ਜਿਹੜੀ ਕਰ ਰਹੇ ਹਾਂ, ਇਸ ਟਾਈਮ ਸਾਡੀ ਇੱਕ ਤਾਂ ਓਇਸਟਰ ਲੱਗੀ ਹੋਈ ਹੈ ਜਿਹਨੂੰ ਅਸੀਂ ਢਿੰਗਰੀ ਖੁੰਬ ਕਹਿੰਦੇ ਹਾਂ। ਦੂਜੀ ਵੈਰਾਈਟੀ ਜਿਹੜੀ ਸਾਡੀ ਬਟਨ ਖੁੰਬ ਹੈ। ਬਟਨ ਜਿਹੜੀ ਇੱਕ ਚਿੱਟੀ ਵੈਰਾਈਟੀ ਵੀ ਹੈ, ਇੱਕ ਬਰਾਊਨ ਵੈਰਾਈਟੀ ਵੀ ਹੈ। ਸੋ ਜਿਹੜੀ ਚਿੱਟੀ ਵੈਰਾਈਟੀ ਉਹ ਸਾਡੀ ਰਿਕਮੈਂਡਡ ਵੈਰਾਈਟੀ ਹੈ, ਬਰਾਊਨ ਵੈਰਾਈਟੀ ਅਸੀਂ ਬਹੁਤ ਜਲਦੀ ਰਿਕਮੈਂਡੇਸ਼ਨ ਲਈ ਲੈ ਕੇ ਆਵਾਂਗੇ।
ਠੀਕ ਹੈ। ਮੈਮ ਇੱਕ ਵਾਰੀ ਮੈਨੂੰ ਫਾਰਮ ਦੇ ਅੰਦਰ ਦਿਖਾਓਗੇ ਵੀ ਕਿਸ ਤਰੀਕੇ ਨਾਲ ਜਿਹੜਾ ਫਾਰਮ ਸਾਰਾ ਡਿਜ਼ਾਈਨ ਕੀਤਾ ਹੁੰਦਾ ਹੈ ਨਾ, ਵੀ ਅ, ਇੱਕ ਛੋਟੇ ਜਿਹੇ ਏਰੀਏ ਵਿੱਚ ਕਾਫੀ ਜ਼ਿਆਦਾ ਲੇਅਰਿੰਗ ਕਰਕੇ ਆਪਾਂ ਥ੍ਰੀ ਲੇਅਰਸ ਬਣਾਈਆਂ ਹੋਈਆਂ ਨੇ ਇਹਦੇ ਵਿੱਚ ਆਪਾਂ ਇਹਦੀ ਹਰ।
ਹਾਂਜੀ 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 ਇਹ ਸਰ ਜਿਹੜਾ ਹੈਗਾ ਸਾਡੇ ਕੋਲ ਅਸੀਂ ਚਾਰ ਰੈਕਸ ਲਗਾਏ ਹੋਏ ਨੇ। ਇਹ ਸਾਡੇ ਪੰਦਰਾਂ ਬਾਏ ਤੀਹ ਦਾ ਕਮਰਾ। ਸੋ ਇਸ ਕਮਰੇ ਦੇ ਵਿੱਚ ਅਸੀਂ ਅਗਰ ਇੱਦਾਂ ਬੈਗਸ ਰੱਖਦੇ ਹਾਂ ਚਾਰ ਲੇਅਰਸ ਦੇ ਵਿੱਚ, ਅਰਾਊਂਡ ਹਜ਼ਾਰ ਕੁ ਬੈਗ ਆ ਜਾਂਦਾ ਬਟਨ ਅਤੇ ਢੀਂਗਰੀ ਦਾ।
ਓਕੇ ਜੀ।
ਸੋ ਇਹ ਜਿਹੜੇ ਸਾਡੇ ਸਾਹਮਣੇ ਜਿਹੜੇ ਬੈਗਸ ਨਜ਼ਰ ਆਉਂਦੇ ਆ, ਇਹ ਢੀਂਗਰੀ ਦੇ ਬੈਗ ਨੇ। ਦੇਖੋ ਇੱਥੇ ਚਿੱਟੇ ਰੰਗ ਦਾ ਰੇਸ਼ਾ ਫੈਲਿਆ ਹੋਇਆ। ਸੋ ਇਹਦਾ ਚਿੱਟੇ ਰੰਗ ਦਾ, ਹਾਂਜੀ, ਇਹ ਮਸ਼ਰੂਮ ਦਾ ਫੰਗਸ ਮਾਈਸੀਲੀਅਮ ਚੱਲਿਆ ਹੋਇਆ, ਮਾਈਸੀਲੀਅਲ ਰਨ ਕਹਿੰਦੇ ਹਾਂ ਅਸੀਂ।
ਹਾਂਜੀ, ਇਸ ਇਹ ਸਾਰਾ ਰੇਸ਼ਾ ਹੈ।
ਅਤੇ ਜਿਹੜਾ ਟੀ ਜਿਹੜਾ ਬਟਨ ਦਾ ਹੈਗਾ ਉਹਦੇ ਲਈ ਤੁਹਾਨੂੰ ਉਹ ਉੱਥੇ ਬੈਗਸ ਪਏ ਨੇ, ਉਹਦੇ ਵਿੱਚ ਵੀ ਸੇਮ ਜਿਹੜਾ ਸਪੋਨ ਰਨ ਹੁੰਦਾ, ਉਹਦੇ ਉੱਪਰ ਅਸੀਂ ਕੇਸਿੰਗ ਦੀ ਤਹਿ ਲਗਾਉਂਦੇ ਹਾਂ। ਉਸ ਤੋਂ ਬਾਅਦ ਮਸ਼ਰੂਮਸ ਜਿਹੜੀਆਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਪਾਣੀ ਦੇਣ ਤੋਂ ਬਾਅਦ। ਮੈਂ ਤੁਹਾਨੂੰ ਦਿਖਾ ਦੇ
ਹਾਂ ਮੈਮ, ਇਹ ਕਿ ਪ੍ਰੋਡਕਸ਼ਨ ਕਿੰਨੀ ਕੁ ਦੇ ਦਿੰਦਾ ਹੋਊਗਾ ਜਿੱਦਾਂ ਜਿਹੜਾ ਫਾਰਮ?
ਜਿਹੜਾ ਇਹ ਬੈਗ ਹੈਗਾ ਸਾਡਾ, ਇਹ ਢਾਈ ਕਿਲੋ ਦਾ ਬੈਗ ਹੈ। ਇਸ ਬੈਗ ਦੇ ਵਿੱਚੋਂ ਸਾਨੂੰ ਅਰਾਊਂਡ ਦੋ ਕਿਲੋ ਮਸ਼ਰੂਮਸ ਨਿਕਲਦੀ ਹੈ।
ਓਕੇ।
ਜਿਹੜੇ ਸਾਡੇ ਕੋਲ ਬਟਨ ਦਾ ਬੈਗ ਉਹ ਪੰਜ ਕਿਲੋ ਦਾ ਬੈਗ ਹੁੰਦਾ, ਉਹਦੇ ਵਿੱਚੋਂ ਸਾਨੂੰ ਅਰਾਊਂਡ ਡੇਢ ਕੁ ਕਿਲੋ ਮਸ਼ਰੂਮ ਨਿਕਲ ਆਉਂਦੀ ਹੈ।
ਯਾਨੀ ਕਿ ਇਹ ਪਰ ਜਿੱਦਾਂ ਮਿਸ ਕੋਈ ਆਪਾਂ ਕਰ ਰਹੇ ਇੱਕ ਟਾਈਮ ਪੀਰੀਅਡ ਦੇ ਵਿੱਚ ਇਹ ਗੱਲ ਕਰ ਰਹੇ ਹਾਂ ਆਪਾਂ, ਜਿਹੜਾ ਇੰਨੀ ਹਾਰਵੈਸਟ ਕਰਕੇ ਦਿੰਦਾ ਨਾ।
ਹਾਂਜੀ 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 ਇਹ ਇੱਕ ਇੱਕ ਟਾਈਮ ਪੀਰੀਅਡ 'ਚ ਜਦੋਂ ਜਦੋਂ ਬੈਗ ਨਿਕਲਦੇ ਆ ਸਰ, ਉਹ ਇੱਦਾਂ ਨਿਕਲਦਾ ਕਿ ਇੱਕ ਜਿਹੜੀ ਤੁਹਾਡੀ ਬੈਗ ਹੈ, ਉਹਦੇ ਵਿੱਚੋਂ ਇੱਕੋ ਟਾਈਮ 'ਤੇ ਡੇਢ ਕਿਲੋ ਮਸ਼ਰੂਮ ਨਹੀਂ ਨਿਕਲੂਗੀ, ਉਹ ਇੰਸਟਾਲਮੈਂਟਸ ਨਿਕਲਦੀ ਹੈ ਨਾ।
ਹੂੰ ਬਿਲਕੁਲ ਜੀ। ਹੂੰ
ਜਿੱਦਾਂ ਕਿ ਪਹਿਲਾਂ ਕਦੇ ਸੌ ਗ੍ਰਾਮ ਨਿਕਲੇ, ਕਦੇ ਦੋ ਸੌ ਗ੍ਰਾਮ ਨਿਕਲੇ, ਇੱਦਾਂ ਕਰਕੇ ਮਸ਼ਰੂਮਸ ਨਿਕਲਦੀਆਂ। ਉਹਦੇ ਨਾਲ ਤੁਹਾਡੀ ਸਬਜ਼ੀ ਜਿਹੜੀ ਆ, ਮਤਲਬ ਜੇ ਸਬਜ਼ੀ ਫਰੈਸ਼ ਮਸ਼ਰੂਮ ਜਿਹੜੀ ਆ ਤੁਸੀਂ ਲੈ ਸਕਦੇ ਹੋ।
ਫਰੈਸ਼ ਰਹਿੰਦੀ ਹੈ। ਠੀਕ ਹੈ ਮੈਮ।
ਸੋ ਅਸੀਂ ਯੂਨੀਵਰਸਿਟੀ ਜਿਹੜੀ ਆ ਬਹੁਤ ਸਾਰੇ ਉਪਰਾਲੇ ਕਰਦੇ, ਸਾਡੇ ਨਾਲ ਬਹੁਤ ਸਾਰੇ ਫਾਰਮਰ ਜੁੜਨ। ਅਸੀਂ ready to use bags supply ਕਰਦੇ ਹਾਂ। ਜਿੱਦਾਂ ਕਿ ਹੁਣ ਇਹ ਵਾਲੇ ਬੈਗ ਅਸੀਂ ਦੇ ਸਕਦੇ ਹਾਂ ਫਾਰਮਰਸ ਨੂੰ, ਉਸੇ ਤਰ੍ਹਾਂ ਬਟਨ ਦੇ ਬੈਗਸ ਅਸੀਂ ਸਪਲਾਈ ਕਰਦੇ ਹਾਂ। ਅਤੇ ਉਹਦੇ ਨਾਲ ਕੀ ਹੈ ਕਿ ਫਾਰਮਰਸ ਜਾਂ ਫਿਰ ਜਿਹੜੇ ਹੋਰ ਅਰਬਨ ਪੀਪਲ ਨੇ, ਉਹ ਵੀ ਆਪਣੇ ਘਰ ਲਿਜਾ ਕੇ ਉਹ ਬੈਗਸ ਰੱਖ ਕੇ ਆਪਣੇ ਸਾਹਮਣੇ ਆਪਣੇ ਆਪ ਤੁੜਾਈ ਕਰਕੇ ਮਸ਼ਰੂਮਸ ਲੈ ਸਕਦੇ ਆ।
ਇਹਦੀ ਕੀਮਤ ਕੀ ਹੁੰਦੀ ਹੋਏਗੀ ਮੈਮ ਵੈਸੇ?
ਇੱਕ ਜਿਹੜਾ ਬੈਗ ਉਹ ਪੰਜਾਹ ਰੁਪਏ ਦਾ ਬੈਗ ਹੈ, ਉਹਦੇ ਵਿੱਚੋਂ ਤੁਹਾਨੂੰ ਡੇਢ ਕਿਲੋ ਮਸ਼ਰੂਮ ਨਿਕਲ ਜਾਂਦੀ ਹੈ।
ਮੈਮ, ਇੱਕ ਵਾਰੀ ਮੈਨੂੰ ਦਿਖਾਇਓ, ਆਪਾਂ ਚੱਲ ਅੰਦਰ ਜਾ ਰਹੇ ਸੀਗੇ ਵੀ ਕਿਸ ਤਰੀਕੇ ਨਾਲ ਅ, ਜਿਹੜੀਆਂ ਖੁੰਬਾਂ।
ਹਾਂਜੀ। ਆਹ ਸਰ ਬਟਨ ਦਾ ਬੈਗ ਪਿਆ, ਠੀਕ ਹੈ ਜੀ।
ਓਕੇ।
ਆਹ ਇਹਦੇ ਉੱਪਰ ਆਹ ਜਿਹੜੀ ਤੁਹਾਨੂੰ ਮਿੱਟੀ ਦੀ ਪਰਤ ਨਜ਼ਰ ਆ ਰਹੀ ਹੈ, ਇਹ ਕੇਸਿੰਗ ਮਿੱਟੀ ਹੈਗੀ ਹੈ।
ਓਕੇ।
ਆਹ ਰੇਸ਼ਾ ਫੈਲਿਆ ਹੋਇਆ, ਤੁਹਾਨੂੰ ਦੇਖੋ ਵਾਈਟ ਕਲਰ ਦਾ ਮਾਈਸੀਲੀਅਮ ਚੱਲ ਰਿਹਾ। ਅਤੇ ਜਦੋਂ ਅਸੀਂ ਕੇਸਿੰਗ ਮਿੱਟੀ ਪਾ ਦਿੰਦੇ ਹਾਂ, ਉਸ ਤੋਂ ਬਾਅਦ ਅਸੀਂ ਇਹਨੂੰ ਪਾਣੀ ਦੇਣਾ ਸ਼ੁਰੂ ਕਰ ਦਿੰਦੇ ਹਾਂ। ਪਾਣੀ ਦੇਣ ਤੋਂ ਬਾਅਦ ਤੁਹਾਨੂੰ ਜਿਹੜੀਆਂ ਮਸ਼ਰੂਮਸ ਨੇ ਉਹ ਇੱਦਾਂ ਦੀਆਂ ਨਿਕਲਣ। ਆਹ ਜਿਹੜੀ ਆਹ ਵਾਲੀ ਵਰਾਇਟੀ ਹੈ, ਇਹ ਬਰਾਊਨ ਵਰਾਇਟੀ ਹੈ, ਇਹਨੂੰ ਪੋਰਤਾਬੈਲੋ ਕਹਿੰਦੇ ਆ। ਬਟਨ ਮਸ਼ਰੂਮ ਦੀ ਵਰਾਇਟੀ ਹੈ ਪੋਰਤਾਬੈਲੋ ਮਸ਼ਰੂਮ। ਆਹ ਨੀਚੇ ਵਰਾਇਟੀ ਲੱਗੀ ਹੋਈ ਹੈ, ਇਹ ਵਾਈਟ ਵਾਈਟ ਬਟਨ ਮਸ਼ਰੂਮਸ ਨੇ, ਆਹ ਵਾਲੀਆਂ ਵਾਈਟ ਬਟਨ।
ਮੈਮ, ਇਹਨਾਂ ਦਾ ਸਾਈਜ਼ ਆਪਾਂ ਦੇਖ ਸਕਦੇ ਹਾਂ ਕਾਫੀ ਬਿਗ ਹੈਗਾ ਨਾ, ਨਾਰਮਲ ਜਿੱਦਾਂ ਮਾਰਕੀਟ 'ਚ ਹੁੰਦਾ ਸਮੋਲ ਸਾਈਜ਼ ਹੀ ਹੁੰਦਾ।
ਹਾਂਜੀ ਹਾਂਜੀ। ਦੇਖੋ, ਡਿਫਰੈਂਟ ਡਿਫਰੈਂਟ ਸਟ੍ਰੇਨਸ ਆਉਂਦੀਆਂ ਨੇ, ਉਹਨਾਂ ਦੇ ਵਿੱਚੋਂ ਜਿੱਦਾਂ ਕੁਛ ਸਾਈਜ਼ ਜਿਹੜਾ ਵੱਡਾ ਹੋ ਜਾਂਦਾ। ਹੁਣ ਵੈਸੇ ਵੀ ਮੌਸਮ ਜਿਹੜਾ ਥੋੜ੍ਹਾ ਜਿਹਾ ਚੇਂਜ ਹੋ ਰਿਹਾ ਅਤੇ ਚਲੇ ਜਾ ਜਾਣ ਵਾਲਾ ਮੌਸਮ ਹੈਗਾ।
ਮੈਮ, ਇਹ ਇਹ ਜਿਹੜੀ ਖੇਤੀ ਹੈ ਇਹਨੂੰ ਵੀ ਅ, ਜਿਹੜਾ ਪੈਸਟੀਸਾਈਡਸ ਜਾਂ ਵਗੈਰਾ ਦਾ ਕੋਈ ਡਰ ਹੁੰਦਾ?
ਇਹਦੇ ਵਿੱਚ ਵੀ ਸਰ ਵਾਕਈ ਇਹਦੇ ਵਿੱਚ ਬਬਲ ਵੀ ਆਉਂਦੀ ਹੈ, ਟਰਾਈਕੋਡਰਮਾ ਵੀ ਆਉਂਦੀ ਹੈ, ਗਰੀਨ ਮੋਲਡ ਵੀ ਆਉਂਦੀ ਹੈ, ਬਹੁਤ ਸਾਰੀਆਂ ਬਿਮਾਰੀਆਂ ਆਉਂਦੀਆਂ। ਜਿੰਨਾ ਅਸੀਂ ਫ ਫਾਰਮ ਦਾ ਸਾਫ਼ ਸਫਾਈ ਦਾ ਧਿਆਨ ਰੱਖਾਂਗੇ, ਉਨੀ ਘੱਟ ਸਾਨੂੰ ਬਿਮਾਰੀਆਂ ਦੇ ਚਾਂਸ ਘੱਟਦੇ ਨੇ।
ਤਾਂ ਇਹ ਸਨ ਸਾਡੇ ਨਾਲ ਡਾਕਟਰ ਸ਼ਿਵਾਨੀ, ਜਿਨ੍ਹਾਂ ਨੇ ਸਾਨੂੰ ਪੂਰੀ ਜਾਣਕਾਰੀ ਦਿੱਤੀ ਵੀ ਕਿਸ ਤਰੀਕੇ ਨਾਲ ਜਿਹੜੀ ਇਹਦੀ ਕਲਟੀਵੇਸ਼ਨ ਹੁੰਦੀ, ਫਿਰ ਉਸ ਤੋਂ ਬਾਅਦ ਹਾਰਵੈਸਟਿੰਗ ਹੁੰਦੀ ਹੈ, ਕੀ ਟਾਈਮ ਪੀਰੀਅਡ ਰਹਿੰਦਾ ਇਸ ਦਾ ਅਤੇ ਕੀ ਟੈਂਪਰੇਚਰ ਮੇਨਟੇਨ ਕਰਕੇ ਰੱਖਣਾ ਹੁੰਦਾ। ਇਸ ਦੇ ਵਿੱਚ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ। ਜੇਕਰ ਕਿਸੇ ਨੇ ਇਹਦਾ ਬਿਜ਼ਨਸ ਸ਼ੁਰੂ ਕਰਨਾ ਤਾਂ ਉਹ ਵੀ ਕਿਸ ਤਰੀਕੇ ਨਾਲ ਕਰ ਸਕਦਾ, ਤੇ ਜੇਕਰ ਤੁਸੀਂ ਆਪਣੇ ਘਰੇ ਅ, ਇਸ ਦੀ ਖੇਤੀ ਕਰਨਾ ਚਾਹੁੰਦੇ ਹੋ ਜਾਂ ਕਹਿ ਲਓ ਆਪਣੇ ਅੱਖਾਂ ਸਾਹਮਣੇ ਜਾਂ ਤਾਜ਼ੇ ਮਸ਼ਰੂਮ ਖਵਾਉਣਾ ਖਾਣਾ ਚਾਹੁੰਦੇ ਹੋ, ਤਾਂ ਇੱਥੋਂ ਤੁਸੀਂ ਬੈਗ ਸਿਰਫ ਪੰਜਾਹ ਰੁਪਏ ਦੀ ਕੀਮਤ ਦੇ ਵਿੱਚ ਆ ਕੇ ਲੈ ਸਕਦੇ ਹੋ, ਜਿਹਦਾ ਜਿਹੜਾ ਬੈਗ ਤੁਹਾਨੂੰ ਡੇਢ ਕਿੱਲੋ ਦੇ ਤਕਰੀਬਨ ਜਿਹੜਾ ਮਸ਼ਰੂਮਸ ਦੇਗਾ ਪੈਦਾ ਕਰਕੇ, ਅਤੇ ਤੁਸੀਂ ਉਹਨੂੰ ਹਾਰਵੈਸਟ ਕਰਕੇ ਤਾਜ਼ਾ ਖਾ ਸਕਦੇ ਹੋ। ਤੇ ਤੁਸੀਂ ਹੋਰ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ, ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਅੰਬਰਵੀਰ। Thank you.